ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਅੰਦਰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਤਾਂ ਪੂਰੀ ਘੈਂਟ ਆ। ਤੇ ਅੱਜ ਆਪਣਾ ਡੇ ਲਾਸਟ, ਤੁਹਾਨੂੰ ਪਤਾ ਆਪਾਂ ਮੰਜੀ ਸਾਹਿਬ ਆ ਗਏ ਸੀ, ਪਹਿਲਾਂ ਵਾਲੇ ਵਲੌਗ 'ਚ ਦੱਸਿਆ। ਤੇ ਮੀਂਹ ਦਾ ਮਿੱਤਰੋ ਹਟ ਨਹੀਂ ਰਿਹਾ, ਅੱਧਾ ਘੰਟਾ ਹਟਦਾ ਤੇ ਫੇਰ ਆ ਜਾਂਦਾ ਗਾ। ਤੇ ਚੋਬਰ ਲਾਉਣ ਲੱਗਿਆ ਤਰਪਾਲ ਹੁਣ, ਤੇ ਪੌਣੇ ਪਿੰਡ ਵਾਲੀ ਚੱਲੇ ਆਪਾਂ। ਉਹ ਪਿੱਛੇ ਨੂੰ ਖਾਈ ਦੋ ਸਾਰਾ ਸਾਰਾ ਲਿਬੜ ਗਿਆ ਯਾਰ, ਇਹਨੂੰ ਸਾਫ਼ ਸੂਫ ਕਰਦੇ ਆ। ਬਾਹਲਾ ਬੁਰਾ ਹਾਲ ਹੋਇਆ ਪਿਆ ਟਰੈਕਟਰ ਦਾ। ਤੇ ਬਾਈ ਤਰਪਾਲ ਚੱਕ ਚੱਕ ਵੇਖੀ ਜਾਂਦੇ ਵੀ ਕੀ ਆਈਟਮ ਖੜੀ ਹੈਗੀ। ਤੇ ਮੈਂ ਕਿਹਾ ਚੱਲ ਨਾਲੇ ਪਤਾ ਲੱਗ ਜੂ ਬਾਈਆਂ ਨੂੰ। ਸਾਰੇ ਬਾਈ ਕਹਿੰਦੇ ਵੀ ਇਹ ਕੀ ਚੀਜ਼ ਹੈਗੀ, ਕੋਈ ਕਹਿੰਦਾ ਮਸ਼ੀਨ ਮਾਰੀ ਟਰਾਲੀ ਪਾ ਕੇ ਲਿਆਏ ਆ। ਕਿਉਂ ਪੱਲੜ ਬਾਅਦ ਚ ਲਾਇਆ ਤੇ ਇਕੱਠ ਪਹਿਲਾਂ ਹੋਣ ਲੱਗ ਗਿਆ।
ਲਓ ਵੀ ਮਿੱਤਰੋ, ਕਹਿੰਦੇ ਮੁੰਡੇ ਸਾਫ ਸਫਾਈ ਕਰੀ ਜਾਂਦੀ, ਬਾਹਲਾ ਗਾਰਿਆਂ ਲਿਬੜਾ ਪਿਆ ਟਰੈਕਟਰ, ਧੋਈ ਜਾਂਦੇ। ਉਧਰ ਜੱਸਾ ਲੀਰ ਮਾਰੀ ਜਾਂਦਾ ਸਾਰੇ ਟਰੈਕਟਰ ਤੇ। ਕਰਤੀ ਓਕੇ ਦੀ ਰਿਪੋਰਟ।
ਇਹ ਟਾਇਰ ਜਿੱਡਾ ਹੀ ਆ ਬਾਈ ਕਹਿੰਦਾ ਮੈਂ ਟਾਇਰ ਤੱਕ ਹੀ ਆਉਣਾਗਾ।
ਕੱਟ ਤਾਂ ਇੱਥੇ ਹੀ ਰਹਿਣਾ ਸਾਰਾ ਹੈ, ਮੰਜੀ ਸਾਹਿਬ ਵੀ ਫਤਿਹਗੜ੍ਹ ਵੀ,
ਸਹੀ ਗੱਲ ਆ, ਜਿੱਥੇ ਮਰਜੀ ਆ ਵੜੇ, ਇਹਦੇ ਕੋਲ ਤਾਂ ਹੀ ਰਹਿਣਾਗਾ ਕਿ ਨਹੀਂ?
ਹੋਰ ਪਾਸੇ ਨਹੀਂ ਜਾਂਦਾ, ਐਂ ਰਹਿਣਾ।
ਹਾਂ
ਲਓ ਵੀ ਮਿੱਤਰੋ, ਕਹਿੰਦੇ ਪਾਤੀ ਚੱਲਿਆ ਮੰਜੀ ਸਾਹਿਬ ਤੋਂ, ਤੇ ਨਾਲ ਚੈ ਵੀ ਆਪਣੀ, ਇਹ ਵੀ ਨਾਲ ਹੀ ਆ, ਪਿੰਡ ਤੱਕ ਰਹਿਣਾ ਨਾਲ ਹੀ ਇਹਨੇ। ਚਲੋ ਮੁੰਡਿਓ ਤੋਰੋ ਕਰਾਂ। ਮੀਂਹ ਦਾ ਫੇਰ ਮੌਸਮ ਬਣਿਆ ਪਿਆ, ਚੱਲਦੇ ਆ, ਕੋਈ ਨਹੀਂ ਦੇਣੇ ਕੀ ਬਣਦਾ।
ਜੀ। ਲਓ ਵੀ ਮਿੱਤਰੋ, ਇੱਥੇ ਲੰਗਰ ਕੋਲ ਰੁਕੇ ਆਪਾਂ, ਚਾਹ ਪੀ ਜਾਂਦੇ। ਟਰੈਕਟਰ ਸਾਰੇ ਹੀ ਆਈ ਜਾਂਦੇ ਆ, ਉਹ ਵੇਖ ਲਓ। ਘਰਾਂ ਨੂੰ ਵਾਪਸੀ ਕਰ ਲਈ ਚੋਬਰਾਂ ਨੇ ਸਾਰਿਆਂ ਨੇ। ਇਹ ਮੁੰਡੇ ਗਾਂਹ ਲੰਘ ਗਏ ਕਰੂਜ਼ ਵਾਲੇ। ਤੁਸੀਂ ਲਾ ਲਓ ਸਾਰੇ ਟਰੈਕਟਰ ਆ ਵੇਖ ਲਓ ਆਈ ਜਾਂਦੇ ਹੈਗੇ ਵਾਪਸ ਘਰਾਂ ਨੂੰ। ਤੇ ਚਾਹ ਚੂਹ ਛਕ ਲਈ ਆਪਾਂ, ਇਹ ਤੋਂ ਬਾਅਦ ਚੱਲਦੇ ਹੁਣ ਪਿੰਡਾਂ ਨੂੰ। ਤੇ ਵੇਹਣੇ ਆ ਚੋਬਰ ਕਹਿੰਦੇ ਝੋਡਾਂ ਵਾਲੀ ਠਾਠ ਤੇ ਜਾਣਾਗਾ, ਤੇ ਉੱਥੇ ਚੱਲ ਕੇ ਫਿਰ ਆਪਾਂ ਚੱਲਦੇ ਆਂ ਪਿੰਡਾਂ ਨੂੰ। ਅੱਜ ਲਾਸਟ ਡੇ ਆ, ਬਾਬਾ ਸਫਲ ਕਰੇ ਆਪਣੀ ਯਾਤਰਾ। ਬਾਕੀ ਕੰਮ ਓਕੇ ਆ ਮਿੱਤਰੋ। ਨੀਲੇ ਨਿਸ਼ਾਨ ਸਾਹਿਬ ਬਹੁਤ ਸੋਹਣੇ ਲੱਗਦੇ ਆ। ਫੋਟੋਗ੍ਰਾਫੀ ਕਰਦੇ ਆ ਮੁੰਡੇ।
ਛੇਤੀ ਪਾ ਲਓ ਤੁਸੀਂ।
ਰੁਕ ਜਾ ਜੱਸਿਆ,
ਇਧਰੋਂ ਕਰੋ।
ਇੱਕ ਮਿੰਟ ਰੁਕ ਜਾ ਇੱਥੇ।
ਅੱਛਾ ਗੁੰਡਾ ਨਾ ਉਹਨਾਂ ਦਾ
ਹੌਲੀ ਰੱਖੀ ਬਾਈ, ਹੌਲੀ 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 ਰੱਖ, ਹੌਲੀ।
ਮੁਕਾਬਲਾ ਕਿਸੇ ਹੋਰ ਜ਼ਮੀਨ ਤੇ ਕੋਈ ਨਹੀਂ ਕਰ ਸਕਦਾ। ਸਤਾਰਾਂ ਸੌ ਇੱਕ ਈਸਵੀ ਵਿੱਚ ਤੱਕ ਰੋਹਿਲਾ ਸਲਤਨਤ ਆਏ ਭਾਰਤੀ ਰਾਜਿਆਂ ਨੇ ਅਨੰਦਪੁਰ ਦੀ ਪੁਰੀ ਨੂੰ ਘੇਰ ਲਿਆ। ਗੁਰੂ ਗੋਬਿੰਦ ਸਿੰਘ ਲੋਹਗੜ੍ਹ ਕਿਲੇ ਬੈਠੇ ਹੋਏ ਨੇ ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ। ਇਤਿਹਾਸ ਵਿੱਚ ਜ਼ਿਕਰ ਹੈ।
ਇਸ ਭਾਵ
ਲੋ ਮਿੱਤਰੋ, ਕਹਿੰਦੇ ਮੁੰਡਿਆਂ ਰੋਕ ਲਈ ਟਰੈਕਟਰ, ਭੱਜ ਗਏ ਟਰਾਲੀ 'ਚ ਉਤਰ ਕੇ ਭਰਾ।
ਬਾਈ ਕਹਿੰਦੇ ਸਾਰੇ ਟਰੈਕਟਰ ਵਾਲੇ ਫੋਲੋ ਕਰਦੇ ਤੇ ਬਾਈਆਂ ਨੇ ਟੋਲ ਪਲਾਜ਼ਾ ਲੰਘੇ ਸੀ, ਉੱਥੇ ਆ ਕੇ ਰੋਕ ਲਿਆ ਸਾਨੂੰ। ਸਾਰੇ ਭਰਾ ਫੋਟੋ ਖਿੱਚੀ ਜਾਂਦੇ ਆ। ਐ ਸਹੀ ਆ, ਫਿਰ ਰੋਕ ਲਿਆ ਆਪਾਂ ਬਾਈਆਂ ਨੇ, ਕਰਤੀ ਗੱਲ ਪੂਰੀ। ਖਿੱਚ ਲੋ ਖਿੱਚ ਲੋ ਬਾਈ, ਕੋਈ ਨਾ। ਬਾਈ ਕਹਿੰਦਾ ਸਾਰਾ ਟਰੈਕਟਰ ਸਾਡਾ ਫੋਲੋ ਕਰਦਾ ਤੁਹਾਨੂੰ, ਕਹਿੰਦਾ ਮਹਾ ਭਾਲਾ ਕਹਿੰਦਾ ਤੁਹਾਨੂੰ। ਬਾਈ ਉਹ ਤੇ ਆਏ ਇੰਡੋ ਫਾਰਮ ਤੇ। ਬਾਈ ਨੇ ਬਹੁਤ ਫੈਂਟ ਹੈ ਬਾਈ। ਸੈੱਟ ਹੈ।
ਆ ਬਲੂ ਦੇ ਤੇ ਲਾ ਲਓ ਬਈ, ਯਾਰ ਮੈਂ ਨਹੀਂ ਲਾਉਣਾ।
ਉਹ ਮਿੱਤਰੋ ਮੋਗੇ ਦੇ ਲਾਗੇ ਆ ਗਏ ਤੇ ਚਾਹ ਚੂ ਪੀਂਦੇ ਆ, ਤੇ ਸਾਰੇ ਚੋਬਰ ਕਹਿੰਦੇ ਚਾਹ ਚੂ ਪੀਂਦੇ ਹੈਗੇ। ਬੜੀ ਠੰਡ ਆ ਚੋਬਰੋ। ਸੈੱਟ ਹੈ। ਆਈ ਲਵ you ਕਹਿੰਦਾ।
ਗੱਲਬਾਤ ਐਂਡ ਲਾਈ ਪਈ ਪੂਰੀ ਟਰੈਕਟਰ ਦੀ।
ਐਂਡ ਹੋ ਗਿਆ ਜਮਾ।
ਹਾਂ, ਪੂਰਾ ਘੈਂਟ। ਮੈਂ ਕਿਹਾ ਗੱਲਬਾਤ ਐਂਡ ਪੂਰੀ।
ਕੀ ਸੀਗਾ?
ਲਓ ਜੀ, ਕਹਿੰਦੇ ਮੋਗੇ ਆ ਗਏ ਸੀ ਲੰਗਰ ਕੋਲੇ।
ਹਾਂਜੀ ਚਾਹ ਪੀਣੀ ਫਤਿਹ ਬਾਬਾ ਜੀ ਪੀ ਕੇ ਹੁਣੇ ਹੀ ਪੀ ਕੇ ਬਾਬਾ ਜੀ ਕੀ ਨਹੀਂ ਨਹੀਂ ਪੀ ਹਾਕਮ ਸਿੰਘ ਵਾਲਾ ਬਠਿੰਡਾ ਜੀ ਆ ਪਿੱਛੋਂ ਹੁਣੇ ਰੁਕੇ ਸੀ।
ਹੈ
ਕੀ ਆ ਹੁਣ?
ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਚਾਹ। ਉਹ ਟਰੈਕਟਰ ਵਾਲਾ ਨੂੰ ਚਾਹ ਪਾਣੀ ਵੀ ਪੁੱਛ ਲਓ ਵਿਚਾਰਿਆਂ ਨੂੰ। ਗਰਮਾ ਗਰਮ ਪ੍ਰਸ਼ਾਦਾ।
ਹਾਂਜੀ ਮਿੱਤਰੋ, ਸਮਾਧ ਆ ਗਏ ਸੀ ਆਪਾਂ, ਨੇੜੇ ਹੀ ਆ ਗਿਆ ਪਿੰਡ। ਦੇਖੋ ਜਵਾਕਾਂ ਨੂੰ ਕਿੰਨੀ ਖੁਸ਼ੀ ਹੋਈ, ਕਿਉਂ ਫੋਟੋ ਖਿੱਚੀ ਜਾਂਦੇ ਆ, ਨੱਚਣ ਲੱਗ ਗਏ। ਹਾਂਜੀ ਲੋ ਵੀ ਮਿੱਤਰੋ, ਆਪਾਂ ਆ ਗਏ ਸੀ ਆਪਣੇ ਪਿੰਡ, ਯਾਤਰਾ ਸਫਲ ਰਹੀ। ਚੋਬਰਾਂ ਟਰਾਲਾ ਟਰੂਲਾ ਲਾਈ ਜਾਂਦੇ ਹੈਗੇ, ਤੇ ਕਿਉਂਕਿ ਐਨ ਉਹ ਗਲੀ ਭੀੜੀ ਯਾਰ, ਉਹ 'ਚ ਜਾਣਾ ਨਹੀਂ ਸੀ। ਸ਼ਨੀ ਆਦ ਵਾਲਾ ਟਰੈਕਟਰ ਕੱਢ ਲੈ ਤੇ ਇਹਨਾਂ ਅੰਦਰ ਲਾ ਦੂ ਤੇ ਸਾਰੇ ਚੋਬਰ ਹੁਣ ਜਾਣਗੇ ਘਰਾਂ ਨੂੰ। ਤੇ ਆਪਾਂ ਵੀ ਯਾਰ ਟਰੈਕਟਰ ਨੂੰ ਢੱਕਦੇ ਆ ਯਾਰ, ਅੰਦਰ ਲਾਉਣੇ ਆ। ਮਿੱਤਰੋ ਸਮਾਨ ਸਮੂਨ ਆਪਾਂ ਕੱਲ੍ਹ ਨੂੰ ਲਾਵਾਂਗੇ, ਤੇ ਹੁਣ ਟਰਾਲਾ ਅੰਦਰ ਲਾਉਂਦਾ ਤੇ ਆਪਾਂ ਵੀ ਚੱਲਦੇ ਆਂ। ਚੋਬਰੋ ਅਗਲੀ ਗੁੱਡ ਮਾਰਨਿੰਗ ਹੋ ਗਈ ਸੀ। ਰਾਤ ਤੁਹਾਨੂੰ ਦੱਸਿਆ ਸੀ ਆਪਾਂ ਟਰੈਕਟਰ ਲਾਤਾ ਸੀ ਤੇ ਅੱਜ ਸਾਰਾ ਸਮਾਨ ਖੋਲਣ ਲੱਗਦੇ ਆ। ਤੇ ਯਾਤਰਾ ਤੋਂ ਆ ਕੇ ਯਾਰ ਬਹੁਤ ਔਖਾ ਹੁੰਦਾ ਸਮਾਨ ਲਾਉਣਾ ਹੈਗਾ, ਜੀ ਨਹੀਂ ਕਰਦਾ ਹੈਗਾ ਕਿ ਨਹੀਂ ਦੱਸਿਆ। ਤੇ ਉਧਰਲੀ ਫਲੈਕਸੀ ਤੇ ਲਾਤੀ ਸੀ ਚੋਬਰੋ, ਇੱਧਰਲੀ ਲਾਉਣ ਲੱਗਦੇ ਆ। ਇੱਧਰ ਬਸਕੂਏ ਲਾਏ ਹੋਏ ਸੀ ਤੇ ਸਾਰੇ ਚੋਬਰ ਆ ਗਏ, ਅੱਧੇ ਕੀ ਆਏ ਆ, ਰੱਜ ਵਰਗੇ ਸਿੰਘ ਹੀ ਖੜਦੇ ਇਹ। ਤੇ ਮੋਟਾ ਹੀ ਕਹਿੰਦਾ ਮੋਟਾ ਨਹੀਂ ਆਇਆ, ਆਖਲੀ ਦਾ ਸੁੱਤਾ ਪਿਆ, ਹੈਰੀ ਥੋੜਾ ਕੰਮ ਚੱਲਿਆ।
ਮੋਟਾ ਗਿਆ ਬਾਈ।
ਖੋਲਦੇ ਮਿੱਤਰੋ ਸਾਰਾ ਕਰਦੇ ਓਕੇ, ਬੈੱਡ ਬੁੱਡ ਲਾਉਣਾ। ਸ਼ਨੀ ਬੈੱਡ ਲਾਉਣਾ ਓਏ?
ਲਾ ਹੀ ਦਿੰਦਾ ਹੁਣ ਤਾਂ ਇਕੱਠੇ।
ਆਓ ਹਨਾ, ਸਾਰਾ ਕੁਝ ਲਾ ਨੇ ਜਮਾਂ ਲੰਡਾ ਕਰ ਦੇਣਾ ਅੱਜ। ਹਾਂਜੀ ਲਓ ਮਿੱਤਰੋ, ਲਾਤੀ ਤਰਪਾਲ ਆਵੇ ਹੁਣ ਕੱਲਾ ਕਾਲਾ।
ਇਕੱਠਾ ਕਰ ਦਿੰਦੇ ਪਹਿਲਾਂ ਤੈਅ ਮਾਰਨਾ।
ਹਾਂ ਇਹਦੀ ਕਿਰਾਂ ਤੈ ਮਾਰ ਦੋ। ਰਾਜੂ ਚੱਲ ਪੁੱਤ, ਗੋਪੀ ਮਰਾਉ ਤੈ। ਹਾਂ ਚੋਬਰਾ ਤੂੰ ਵੀ ਲੱਗ ਜਾ।